ਮੈਂ ਮੇਰਾ ਆਪਣਾ ਸੁਝਾਅ ਹੈ ਕਿ ਜੋ ਦਾਦੂਵਾਲ ਦੇ ਕਿਰਦਾਰ ਰਹੇ ਤੇ ਅੱਜ ਤੱਕ ਜੋ ਉਹਨੇ ਵਤੀਰੇ ਰਹੇ ਪਿਛਲੀ ਕਮੇਟੀ ਤੇ ਹੁਣ ਦੀ ਕਮੇਟੀ 'ਚ, ਉਹਨੂੰ ਆਪਾਂ ਕਿਸੇ ਵੀ ਤਰੀਕੇ ਨਾਲ ਮੈਂਬਰ ਆਪਾਂ ਡਿਸਮਿਸ ਕਰਨ ਦਾ ਫੈਸਲਾ ਕਰਨੇ ਆ। ਦੂਜੀ ਜਿਹੜੀ ਐਗਜ਼ੈਕਟਿਵ ਬੋਡੀ ਬਣੀ, ਉਹਨੇ ਹਰਿਆਣਾ ਕਮੇਟੀ ਨੂੰ ਅੱਜ ਤੱਕ ਕਦੀ ਕੋਆਪਰੇਟ ਨਹੀਂ ਕੀਤਾ। ਉਹਨੂੰ ਅਸੀਂ ਬਾਹਰ ਕੱਢ ਕੇ ਤੇ ਆਪਣੀ ਨਵੀਂ ਐਗਜ਼ੈਕਟਿਵ ਬੋਡੀ ਜਿਹੜੀ ਉਹ ਚੁਣਨੇ ਆ। ਪ੍ਰੋਗਰਾਮ ਹੈ। ਜੇ ਕਿਤੇ ਉਹਨਾਂ ਨਗਰ ਕੀਰਤਨਾਂ 'ਚ ਗੁਰੂ ਸਾਹਿਬ ਦੀ ਕਿਤੇ ਇੱਕ ਵੀ ਬੇਅਦਬੀ ਹੁੰਦੀ ਹੈ ਤੇ ਉਹਦੀ ਜ਼ਿੰਮੇਵਾਰੀ ਅਸੀਂ ਸਮਝਦੇ ਹਾਂ ਕਿ ਹਰਿਆਣਾ ਕਮੇਟੀ ਹੋਵੇਗੀ, ਤੇ ਹਰਿਆਣਾ ਕਮੇਟੀ ਇਹ ਨਹੀਂ ਚਾਹੁੰਦੀ ਵੀ ਅਸੀਂ ਆਪਣੇ ਗੁਰੂ ਸਾਹਿਬਾਨਾਂ ਦੇ ਆਪਣਾ ਕਿਰੇ ਸਾਡੇ ਬੇਅਦਬੀ ਹੋਵੇ। ਇਸ ਕਰਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੌਂਤੀ ਮੈਂਬਰਾਂ ਨੇ ਫੈਸਲਾ ਲਿਆ ਵੀ ਸਰਕਾਰ ਸਾਡੇ ਨਾਲ ਪਹਿਲੋਂ ਬੈਠ ਕੇ ਸਾਰੀ ਗੱਲ ਕਲੀਅਰ ਕਰੇ ਤੇ ਤਾਂ ਅਸੀਂ ਉਹਨਾਂ ਨਗਰ ਕੀਰਤਨ ਸਹਿਯੋਗ ਕਰਾਂਗੇ, ਨਹੀਂ ਤੇ ਸਾਡਾ ਉਹਨਾਂ ਨਗਰ ਕੀਰਤਨ ਦਾ ਬਿਲਕੁਲ ਬਾਈਕਾਟ ਹੋਵੇਗਾ।
ਬੋਲੇ ਸੋ ਨਿਹਾਲ।
ਅਨੁਸਾਰ ਆਪਣੇ ਵਿਚਾਰ ਰੱਖੇ। ਮੇਰਾ ਵਿਚਾਰ ਤੇ ਵੇ ਕਿ ਜਿਹੜਾ ਅੰਗ ਨੂੰ ਕੈਂਸਰ ਹੋ ਜਾਓ, ਕੈਂਸਰ ਹਟਾ ਦੇਣਾ ਚਾਹੀਦਾ। ਸਾਡੇ 'ਚ ਕੈਂਸਰ ਦਾਦੂਵਾਲ, ਉਸ ਤੋਂ ਬਾਅਦ ਜਿਹੜੇ ਦਾਦੂਵਾਲ ਦੇ ਆਖੇ ਲੱਗ ਗਏ। ਅੱਜ ਇਹ ਹਾਊਸ ਜਦੋਂ ਕਿ ਸਰਕਾਰ ਦੇ ਡੱਕਣ ਦੇ ਬਾਵਜੂਦ ਵੀ ਸਾਰੇ ਆਪਾਂ ਇਕੱਠੇ ਹੋਏ, ਇਹਦਾ ਮਤਲਬ ਹੈ ਕਿ ਅਸੀਂ ਚੌਂਤੀ ਦੇ ਚੌਂਤੀ ਮੈਂਬਰ ਇੱਕ ਮੁੱਠ ਹਾਂ। ਇਹ ਫੈਸਲਾ ਜਿਹੜਾ ਸਾਰੇ ਚੌਂਤੀ ਮੈਂਬਰਾਂ ਦਾ, ਇਸ ਗੱਲ ਤੋਂ ਤਾਂ ਸਹਿਮਤ ਹੋ ਸਾਰੇ?
ਬੋਲੇ ਸੋ ਨਿਹਾਲ।
ਮੈਂ ਮੇਰਾ ਆਪਣਾ ਸੁਝਾਅ ਹੈ ਕਿ ਜੋ ਦਾਦੂਵਾਲ ਦੇ ਕਿਰਦਾਰ ਰਹੇ ਤੇ ਅੱਜ ਤੱਕ ਜੋ ਉਹਨੇ ਵਤੀਰੇ ਰਹੇ ਪਿਛਲੀ ਕਮੇਟੀ ਤੇ ਹੁਣ ਦੀ ਕਮੇਟੀ 'ਚ, ਉਹਨੂੰ ਆਪਾਂ ਕਿਸੇ ਵੀ ਤਰੀਕੇ ਨਾਲ ਮੈਂਬਰ ਆਪਾਂ ਡਿਸਮਿਸ ਕਰਨ ਦਾ ਫੈਸਲਾ ਕਰਨੇ ਆ। ਦੂਜੀ ਜਿਹੜੀ ਐਗਜ਼ੈਕਟਿਵ ਬੋਡੀ ਬਣੀ, ਉਹਨੇ ਹਰਿਆਣਾ ਕਮੇਟੀ ਨੂੰ ਅੱਜ ਤੱਕ ਕਦੀ ਕੋਆਪਰੇਟ ਨਹੀਂ ਕੀਤਾ। ਉਹਨੂੰ ਅਸੀਂ ਬਾਹਰ ਕੱਢ ਕੇ ਤੇ ਆਪਣੀ ਨਵੀਂ ਐਗਜ਼ੈਕਟਿਵ ਬੋਡੀ ਜਿਹੜੀ ਉਹ ਚੁਣਨੇ ਆ।
ਠੀਕ ਹੈ।
ਉਹਦੇ ਵਾਸਤੇ ਅਸੀਂ ਛੇਤੀ ਮੀਟਿੰਗ ਬੁਲਾ ਕੇ ਆਪਣੀ ਨਵੀਂ ਐਗਜ਼ੈਕਟਿਵ ਬੋਡੀ ਬੁਲਾਵਾਂਗੇ। ਜਿਹੜੇ ਸਰਕਾਰ ਨੇ ਸਾਡੇ ਸਹਿਯੋਗ ਦੇ ਨਾਲ ਨਗਰ ਕੀਰਤਨ ਦੀ ਗੱਲ ਕਰਦੀ, ਸਰਕਾਰ ਜੁਡੀਸ਼ੀਅਲ ਕਮਿਸ਼ਨ ਨੇ ਸਾਡੇ ਤੇ ਸਾਰੇ ਬੈਨ ਲਾ ਦਿੱਤੇ। ਬਜਟ ਦੀ ਮੀਟਿੰਗ ਰੱਖੀ ਗਈ, ਉਹ ਵੀ ਸਾਡੀ ਰੋਕੀ ਗਈ। ਪ੍ਰਧਾਨ ਮੰਤਰੀ ਦਾ ਪ੍ਰੋਗਰਾਮ ਸਰਕਾਰ ਸਫਲ ਕਰਨਾ ਚਾਹੁੰਦੀ, ਪਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਸਮੂਹ ਮੈਂਬਰ ਸਾਹਿਬਾਨ ਓਨਾ ਚਿਰ ਉਹਨਾਂ ਨਗਰ ਕੀਰਤਨ ਦਾ ਬਿਲਕੁਲ ਸਹਿਯੋਗ ਨਹੀਂ ਕਰਨਗੇ, ਜਿੰਨਾ ਚਿਰ ਸਰਕਾਰ ਸਾਡੇ ਆਪਣੇ ਜਿਹੜੇ ਬਜਟ ਪਾਸ ਕਰਨ ਦੇ ਜਾਂ ਪੂਰੇ ਅਧਿਕਾਰ ਜਿਹੜੇ ਸਾਡੇ ਮੈਂਬਰ ਸਾਹਿਬਾਨਾਂ ਦੇ, ਉਹ ਨਹੀਂ ਫਰੀ ਕਰਦੀ। ਸਾਡੇ ਤੇ ਕੋਈ ਬੈਨ ਨਹੀਂ ਹੋਣਾ ਚਾਹੀਦਾ। ਅਸੀਂ ਆਪਣੇ ਖੁੱਲ੍ਹੇ ਖਰਚੇ ਕਰੀਏ ਤੇ ਤਾਂ ਅਸੀਂ ਸਰਕਾਰ ਦਾ ਸਹਿਯੋਗ ਕਰਾਂਗੇ, ਜੇ ਪਹਿਲੋਂ ਸਰਕਾਰ ਸਾਡਾ ਸਹਿਯੋਗ ਕਰੇ। ਜੁਡੀਸ਼ੀਅਲ ਕਮਿਸ਼ਨ ਦੇ ਥਰੂ ਇੱਕ ਆਦਮੀ ਜਿਹੜਾ ਉਹਨੂੰ ਜਿਹਨੂੰ ਇਹਦਾ ਪ੍ਰਭਾਰੀ ਲਾਇਆ, ਜਿਹਨੂੰ ਪ੍ਰੋਬਲਮ ਓ ਐਸ ਡੀ ਕਹਿੰਦੇ, ਉਹਦੀ ਵਜ੍ਹਾ ਤੇ ਹੀ ਸਾਰੇ ਪ੍ਰੋਗਰਾਮ ਇਹੋ ਜਿਹੇ ਉਲੀਕੇ ਗਏ ਨੇ ਜਿਹਦੇ ਸਾਨੂੰ ਖਦਸ਼ਾ ਹੈ ਕਿ ਇੰਨੇ ਵੱਡੇ ਨਗਰ ਕੀਰਤਨਾਂ 'ਚ ਕਿਤੇ ਵੀ ਗੁਰੂ ਸਾਹਿਬ ਦੀ ਬੇਅਦਬੀ ਹੋ ਸਕਦੀ ਹੈ। ਅਸੀਂ ਆਪਣੀ ਬੇਅਦਬੀ ਸਾਰ ਸਕਦੇ ਹਾਂ, ਪਰ ਆਪਣੇ ਗੁਰੂ ਦੀ ਬੇਅਦਬੀ ਕਦੀ ਨਹੀਂ ਸਾਰ ਸਕਦੇ। ਇਸ ਕਰਕੇ ਇਹ ਸਰਕਾਰ ਕਲੀਅਰ ਕਰੇ ਵੀ ਸਾਡੇ ਉਸ ਨਗਰ ਕੀਰਤਨ 'ਚ ਜਿਹੜੇ ਚਾਰ ਕੱਢੇ ਜਾਣੇ ਨੇ ਸਾਰੇ ਹਰਿਆਣੇ ਦੇ ਵਿੱਚ, ਸਰਕਾਰ ਉਹਨੂੰ ਸਿਕਿਉਰ ਕਿਸ ਤਰ੍ਹਾਂ ਕਰ ਰੱਖ ਸਕੇ। ਉਸੇ ਦਿਨ ਹੀ ਗੀਤਾ ਜਯੰਤੀ, ਜਿਹਦੇ 'ਚ ਹੋ ਸਕਦਾ ਲੱਖਾਂ ਦੀ ਤਾਦਾਦ ਵਿੱਚ ਸਾਰੀ ਸੰਗਤ ਪਹੁੰਚੇ, ਪ੍ਰਧਾਨ ਮੰਤਰੀ ਦਾ ਪ੍ਰੋਗਰਾਮ ਹੈ। ਜੇ ਕਿਤੇ ਉਹਨਾਂ ਨਗਰ ਕੀਰਤਨਾਂ 'ਚ ਗੁਰੂ ਸਾਹਿਬ ਦੀ ਕਿਤੇ ਇੱਕ ਵੀ ਬੇਅਦਬੀ ਹੁੰਦੀ ਹੈ ਤੇ ਉਹਦੀ ਜ਼ਿੰਮੇਵਾਰੀ ਅਸੀਂ ਸਮਝਦੇ ਹਾਂ ਕਿ ਹਰਿਆਣਾ ਕਮੇਟੀ ਹੋਵੇਗੀ, ਤੇ ਹਰਿਆਣਾ ਕਮੇਟੀ ਇਹ ਨਹੀਂ ਚਾਹੁੰਦੀ ਵੀ ਅਸੀਂ ਆਪਣੇ ਗੁਰੂ ਸਾਹਿਬਾਨਾਂ ਦੇ ਆਪਣਾ ਕਿਰੇ ਸਾਡੇ ਬੇਅਦਬੀ ਹੋਵੇ। ਇਸ ਕਰਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੌਂਤੀ ਮੈਂਬਰਾਂ ਨੇ ਫੈਸਲਾ ਲਿਆ ਵੀ ਸਰਕਾਰ ਸਾਡੇ ਨਾਲ ਪਹਿਲਾਂ ਬੈਠ ਕੇ ਸਾਰੀ ਗੱਲ ਕਲੀਅਰ ਕਰੇ ਤੇ ਤਾਂ ਅਸੀਂ ਉਹਨਾਂ ਨਗਰ ਕੀਰਤਨ ਸਹਿਯੋਗ ਕਰਾਂਗੇ, ਨਹੀਂ ਤੇ ਸਾਡਾ ਉਹਨਾਂ ਨਗਰ ਕੀਰਤਨ ਦਾ ਬਿਲਕੁਲ ਬਾਈਕਾਟ ਹੋਵੇਗਾ।
ਬੋਲੇ ਸੋ ਨਿਹਾਲ।
ਕੋਈ ਵੀ ਸਾਡਾ ਮੈਂਬਰ ਜਿਹੜਾ ਉਹਨਾਂ ਨਗਰ ਕੀਰਤਨ ਸ਼ਾਮਲ ਨਹੀਂ ਹੋਵੇਗਾ। ਇਹ ਪ੍ਰਸਤਾਵ ਪਾਸ ਕਰਕੇ ਇੱਕ ਇਲੈਕਸ਼ਨ ਜੁਡੀਸ਼ੀਅਲ ਕਮਿਸ਼ਨ ਨੂੰ ਭੇਜ ਦਿਓ, ਇੱਕ ਸਰਕਾਰ ਮੁੱਖ ਮੰਤਰੀ ਦੇ ਨਾਂ ਭੇਜ ਦਿਓ, ਆਪਣੇ ਸਾਰੇ ਦਸਤਖਤ ਕਰ ਦਿਓ। ਪਹਿਲਾਂ ਉਹਨੂੰ ਮੈਂ ਦਸਤਖਤ ਕਰਨਾ, ਜੇ ਫੈਸਲਾ ਤੁਹਾਨੂੰ ਮਨਜ਼ੂਰ ਹੈ ਤੇ ਠੀਕ ਹੈ, ਤੇ ਨਹੀਂ ਤੇ ਆਪਣਾ ਜੇ ਕੋਈ ਹੋਰ ਗੱਲ ਕਰਨੀ ਚਾਹੁੰਦੇ ਤਾਂ ਹੋਰ ਕਰੋ।
ਬੋਲੇ ਸੋ ਨਿਹਾਲ।
ਇਹ ਲਿਖਾ ਕੇ ਵੀ।
ਲਿਖੋ ਭਾਈ, ਬਸ ਸਾਈਨ ਕਰਾਓ।
ਠੀਕ ਹੈ ਜੀ।
ਇੱਕ ਮਿੰਟ, ਇਹ ਠੀਕ ਹੈ।
ਉਹਨੇ ਪ੍ਰਸਤਾਵ ਲਿਖਾ ਲਓ, ਉਹਨੇ ਖਾਣਾ ਸਾਹਿਬ।
ਬੁਲਾਓ ਜਰਾ ਸਕੱਤਰ।
ਨਹੀਂ, ਹੁਣੇ ਹੀ ਲਿਖਾ ਦਿੰਦੇ।
ਹੁਣੇ ਹੁਣੇ ਸਕੱਤਰ ਬੁਲਾਓ। ਸਤਪਾਲ ਉੱਤੇ ਸ਼ਮਸ਼ੇਰ ਕਿੱਥੇ ਹੈ?
ਸਤਪਾਲ।